ਅੱਜ ਵੀਰੇ ਮੇਰੇ ਖਿਆਲ ਆ, ਮੈਨੂੰ ਤੇ ਲੱਗਦਾ ਸਾਰਾ ਰਾਜੋਕੇ ਪਿੰਡ ਹੀ ਆ ਗਿਆ। ਅੱਜ ਮੇਰਾ ਵੀਰ 160 ਤੋਂ ਗਿਣਤੀ ਨਹੀਂ ਕਰ ਸਕੇ। ਪਰ ਇਹ ਵੀਰੇ ਲੋਕ ਮੈਨੂੰ ਕੋਈ ਸਰਵਣ ਧੁੰਨ ਦਾ ਕੋਈ ਉਹਨਾਂ ਨੂੰ ਚੰਮ ਨਹੀਂ ਚੰਗਾ ਲੱਗਦਾ। ਸਰਵਣ ਧੁੰਨ ਦੇ ਉਹਨਾਂ ਨੂੰ ਕੰਮ ਚੰਗੇ ਲੱਗਦੇ ਆ। ਮੈਂ ਲੋਕਾਂ ਦੇ ਵਿਕਾਸ ਦੀ ਗੱਲ ਕਰਦਾ, ਮੈਂ ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰਦਾ, ਮੈਂ ਸਕੂਲਾਂ ਦੀ ਗੱਲ ਕਰਦਾ। ਤੇ ਉਹ ਤਾਂ ਲੋਕ ਸਾਰੀ ਉਮਰ ਲੜਾਉਂਦੇ ਰਹੇ ਤੇ ਪਰਚਿਆਂ 'ਚੋਂ ਨਹੀਂ ਵੇਹਲ ਮਿਲਦੀ ਲੋਕਾਂ ਤੋਂ। ਜਿੱਦਣ ਦਾ ਤੁਹਾਡਾ ਭਰਾ ਐਮਐਲਏ ਬਣਿਆ, ਕੋਈ ਨਜਾਇਜ਼ ਪਰਚਾ ਦੱਸ ਕੇ ਵਿਖਾਓ, ਕਿਸੇ ਨੂੰ ਲੜਾਇਆ ਹੋਵੇ ਦੱਸ ਕੇ ਵਿਖਾਓ। ਉਹ ਤੇ ਲੋਕਾਂ ਨੂੰ ਲੜਾ ਲੜੂ ਕੇ ਵੋਟਾਂ ਲੈ ਕੇ ਗਾਂਹ ਜਾਂਦੇ ਸੀ। ਅੱਜ ਮੇਰਾ ਵੀਰ ਲੋਕਾਂ ਦੇ ਰਾਜ਼ੀਨਾਮੇ ਕਰਾਈਦੇ ਆ, ਲੋਕਾਂ ਨੂੰ ਬਿਠਾਇਆ ਸ਼ਾਂਤੀ ਨਾਲ। ਖੇਮਕਰਨ ਹਲਕਾ ਇੱਕ ਸਭ ਤੋਂ ਵੱਡੀ ਮੈਂ ਆਪਦੀ ਜੇ ਪ੍ਰਾਪਤੀ ਗਿਣਦਾ ਨਾ ਮੇਰਾ ਵੀਰ, ਵਿਕਾਸ ਤਾਂ ਮੈਂ ਕਰਾਉਣਾ ਹੀ ਕਰਾਉਣਾ, ਸਭ ਤੋਂ ਵੱਡੀ ਪ੍ਰਾਪਤੀ ਇਹ ਆ, ਅੱਜ ਮੇਰੇ ਹਲਕੇ ਦੇ ਭੈਣ ਭਰਾ ਲੋਕ ਜਿਹੜੇ ਆ, ਉਹ ਸਿਰ ਜੋੜ ਕੇ ਬੈਠਣ ਲੱਗ ਪਏ। ਲੋਕਾਂ ਦੀਆਂ ਲੜਾਈਆਂ ਹਟ ਗਈਆਂ, ਲੋਕਾਂ ਦੇ ਝੂਠੇ ਪਰਚੇ ਦਰਜ ਜਿਹੜੇ ਹੁੰਦੇ ਸੀ, ਉਹ ਮੇਰੇ ਵੀਰ ਰਾਜਨੀਤੀ ਖਤਮ ਕਰਤੀ ਖੇਮਕਰਨ ਹਲਕੇ 'ਚੋਂ। ਅੱਜ ਵੀਰੇ ਮੇਰੇ ਖਿਆਲ ਆ, ਮੈਨੂੰ ਤੇ ਲੱਗਦਾ ਸਾਰਾ ਰਾਜੋਕੇ ਪਿੰਡ ਹੀ ਆ ਗਿਆ। ਅੱਜ ਮੇਰਾ ਵੀਰ 160 ਤੋਂ ਗਿਣਤੀ ਨਹੀਂ ਕਰ ਸਕੇ। ਪਰ ਇਹ ਵੀਰੇ ਲੋਕ ਮੈਨੂੰ ਕੋਈ ਸਰਵਣ ਧੁੰਨ ਦਾ ਕੋਈ ਉਹਨਾਂ ਨੂੰ ਚੰਮ ਨਹੀਂ ਚੰਗਾ ਲੱਗਦਾ। ਸਰਵਣ ਧੁੰਨ ਦੇ ਉਹਨਾਂ ਨੂੰ ਕੰਮ ਚੰਗੇ ਲੱਗਦੇ ਆ। ਮੈਂ ਲੋਕਾਂ ਦੇ ਵਿਕਾਸ ਦੀ ਗੱਲ ਕਰਦਾ, ਮੈਂ ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰਦਾ, ਮੈਂ ਸਕੂਲਾਂ ਦੀ ਗੱਲ ਕਰਦਾ। ਤੇ ਉਹ ਤਾਂ ਲੋਕ ਸਾਰੀ ਉਮਰ ਲੜਾਉਂਦੇ ਰਹੇ ਤੇ ਪਰਚਿਆਂ 'ਚੋਂ ਨਹੀਂ ਵੇਹਲ ਮਿਲਦੀ ਲੋਕਾਂ ਤੋਂ। ਜਿੱਦਣ ਦਾ ਤੁਹਾਡਾ ਭਰਾ ਐਮਐਲਏ ਬਣਿਆ, ਕੋਈ ਨਜਾਇਜ਼ ਪਰਚਾ ਦੱਸ ਕੇ ਵਿਖਾਓ, ਕਿਸੇ ਨੂੰ ਲੜਾਇਆ ਹੋਵੇ ਦੱਸ ਕੇ ਵਿਖਾਓ। ਉਹ ਤੇ ਲੋਕਾਂ ਨੂੰ ਲੜਾ ਲੜੂ ਕੇ ਵੋਟਾਂ ਲੈ ਕੇ ਗਾਂਹ ਜਾਂਦੇ ਸੀ। ਅੱਜ ਮੇਰਾ ਵੀਰ ਲੋਕਾਂ ਦੇ ਰਾਜ਼ੀਨਾਮੇ ਕਰਾਈਦੇ ਆ, ਲੋਕਾਂ ਨੂੰ ਬਿਠਾਇਆ ਸ਼ਾਂਤੀ ਨਾਲ। ਖੇਮਕਰਨ ਹਲਕਾ ਇੱਕ ਸਭ ਤੋਂ ਵੱਡੀ ਮੈਂ ਆਪਦੀ ਜੇ ਪ੍ਰਾਪਤੀ ਗਿਣਦਾ ਨਾ ਮੇਰਾ ਵੀਰ, ਵਿਕਾਸ ਤਾਂ ਮੈਂ ਕਰਾਉਣਾ ਹੀ ਕਰਾਉਣਾ, ਸਭ ਤੋਂ ਵੱਡੀ ਪ੍ਰਾਪਤੀ ਇਹ ਆ, ਅੱਜ ਮੇਰੇ ਹਲਕੇ ਦੇ ਭੈਣ ਭਰਾ ਲੋਕ ਜਿਹੜੇ ਆ, ਉਹ ਸਿਰ ਜੋੜ ਕੇ ਬੈਠਣ ਲੱਗ ਪਏ। ਲੋਕਾਂ ਦੀਆਂ ਲੜਾਈਆਂ ਹਟ ਗਈਆਂ, ਲੋਕਾਂ ਦੇ ਝੂਠੇ ਪਰਚੇ ਦਰਜ ਜਿਹੜੇ ਹੁੰਦੇ ਸੀ, ਉਹ ਮੇਰੇ ਵੀਰ ਰਾਜਨੀਤੀ ਖਤਮ ਕਰਤੀ ਖੇਮਕਰਨ ਹਲਕੇ 'ਚੋਂ।